ਉਧਰ ਨਾਨਕ ਚਾਹੀ ਸੰਗਤ 555 ਦੇ ਆਗਾਜ਼ ਮੋਕੇ ਅੱਜ ਚੇਤ ਮਹੀਨੇ ਦੇ ਚੜ੍ਹਤ ਮੌਕੇ ਸੰਗਰਾਦ ਦੇ ਦਿਹਾੜੇ ਉੱਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘਾ ਤਖਸੀਰੀ ਦਮਦਮਾ ਸਾਹਿਬ ਦੇ ਵੱਲੋਂ ਦੇਸ਼ ਵਿਦੇਸ਼ਾਂ ਵਿੱਚ ਵਸਣ ਵਾਲੇ ਨਾਨਕ ਨਾਮਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੱਤੀ ਗਈ ਆ ਉੱਤੇ ਜਥੇਦਾਰ ਨੇ ਕਿਹਾ ਕਿ ਸਿੱਖਾਂ ਦਾ 555ਵਾਂ ਨਾਨਕ ਚਾਹੀ ਕੈਲੰਡਰ ਦਾ ਨਵਾਂ ਸਾਲ ਹੈ ਉੱਤੇ ਉਹਨਾਂ ਨੇ ਸਿੱਖ ਪੰਥ ਦੇ ਤਿਉਹਾਰ ਅਤੇ ਗੁਰਪੁਰਬ ਨਾਨਕ ਸ਼ਾਹੀ ਕੈਲੰਡਰ ਦੇ ਹਿਸਾਬ ਦੇ ਨਾਲ ਮਰਦੋਂ ਵੀ ਅਪੀਲ ਕੀਤੀ ਹੈ ਅਤੇ ਇੱਕ ਵਾਰ ਫਿਰ ਤੋਂ ਸਕਤਾਂ ਨੂੰ ਇਸ ਦੇ 90 ਸਾਲ ਦੀ ਵਧਾਈ ਦਿੱਤੀ ਹੈ ਇਸ ਨੂੰ ਕਿਹਾ ਕਿ ਸਿੰਘ ਪੰਦੇ ਬਾਣੀ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਨਿਰਮਲ ਪੰਚ ਸਬ ਤੋਂ ਨਵਾਂ ਨਰੋਇਆ ਉੱਥੇ ਹੀ ਨਾਨਕ ਚਾਹੀ ਕੈਲੰਡਰ ਦਾ ਆਰੰਭ ਕੀਤਾ ਹੈ ਇਹ ਤੋਂ ਇਹ ਮੰਨਦੇ ਸਾ ਮੱਥਾ ਟੇਕਣ ਆਏ ਨਵਾਂ ਸਾਲ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮਤ ਅਨੁਸਾਰ ਸਿੱਖ ਧਰਮ ਦੀ ਪਰੰਪਰਾ ਨੂੰ ਸਾਲ ਅੱਜ ਇੱਕ ਜੇ ਜਸਮਤਨ ਅਨਛਾਈ 55 ਦੀ ਅਰੰਭਤਾ ਹੋਈ ਹੈ ਗੁਰਮਤ ਅਨੁਸਾਰ ਜੋ ਸਿੱਖਾਂ ਦੇ ਵਿੱਚ ਇਸ ਨਵੇਂ ਸਾਲ ਦੀ ਪ੍ਰਵਾਨਗੀ ਕੀਤੀ ਗਈ ਹੈ ਪ੍ਰਵਾਨਿਤ ਹੈ ਇਸ ਮੌਕੇ ਗੁਰੂ ਸਾਹਿਬ ਜੀ ਦੇ ਫੋਰਸੰਤਾ ਅਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਦੀ ਸੁਖਸਾਣ ਦੀ ਜੰਮ ਕਲਾ ਵਾਸੀਨਾਂ ਤੋਂ ਮस्तक ਨੂੰ ਵਰਗਿਆ। ਉਥੇ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਸਾਡੀ ਬਲੱਖੰਦਾ ਦਾ ਪ੍ਰਤੀਕ ਹੈ, ਸਾਡੀ ਅਡਰੀ ਹੋਣ ਦਾ ਪ੍ਰਤੀਕ ਹੈ। ਇਸ ਕਰਕੇ ਇੱਕ ਕੇਦ ਨੂੰ ਸੰਨੂਰ ਨਾਮ ਨਾਮ ਦੇਵਾ ਸੰਤਾ ਜਿਹੜੀਆਂ ਉਹ ਸਾਲ ਦੀ ਖੁਸ਼ੀ ਮਨਾ ਰਹੀਆਂ ਨੇ। ਇਸ ਗੱਲ ਦੀ ਅਰਦਾਸ ਕਰਦੇ ਹਾਂ ਕਾਮਨਾ ਕਰਦੇ ਹਾਂ ਕਿ ਇਹ ਪੰਥ ਵਾਸਤੇ ਕੌਮ ਵਾਸਤੇ ਸਾਡੇ ਪਰਿਵਾਰਾਂ ਵਾਸਤੇ ਸੁਖਮਈ ਚੜ੍ਹਦੀ ਕਲਾ ਵਾਲਾ ਹੋਵੇ ਅਤੇ ਗੁਰੂ ਸਾਹਿਬ ਅੰਗ ਸੰਗ ਵਰਤਨ ਅਗਰ ਨਾਮ ਬਾਣੀ ਦਾ ਪ੍ਰਵਾਹ ਇਸ ਹਾਲੇ ਚੱਲਦਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮਤ ਦੇ ਵਿੱਚ ਸਾਰੇ ਦਿਨ ਮਹੀਨੇ ਸਾਲ ਬਰਾਬਰ ਸਮਝੇ ਜਾਂਦੇ ਨੇ ਕੋਈ ਦਿਨ ਸ਼ੁਭ ਕੋਈ ਅਸ਼ੁਭ ਨਹੀਂ ਮੰਨਿਆ ਜਾਂਦਾ ਪਰ ਫਿਰ ਵੀ ਜਦੋਂ 9 ਸਾਲ ਦਾ ਪਹਿਲਾ ਦਿਨ ਹੁੰਦਾ ਹੈ ਤਾਂ ਉਸ ਨੂੰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੈਲੀਬ੍ਰੇਟ ਕਰਦੇ ਨੇ ਮਨਾਉਂਦੇ ਨੇ ਧਾਰਮਿਕ ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਨੇ ਅਰਦਾਸਾਂ ਬੇਨਤੀਆਂ ਕਰਦੇ ਨੇ ਆਪਣੇ ਪਰਿਵਾਰ ਦੀ ਆਪਣੇ ਕਾਰੋਬਾਰ ਦੀ ਸੁੱਖ ਮੰਗਦੇ ਨੇ ਪੂਜਾ ਪਾਠ ਕਰਦੇ ਨੇ ਉੱਥੇ ਪੱਛਮ ਦੇ ਵਿੱਚ ਜਾਂ ਪੱਛਮ ਦੀ ਤਰਜ਼ ਦੇ ਵਿੱਚ ਤੇ ਭਾਰਤ ਦੇ ਵਿੱਚ ਵੀ ਕਈ ਲੋਕ ਇਸ ਦਿਨ ਇਆ ਇਸ ਦਿਨ ਤੋਂ ਇੱਕ ਰਾਤ ਪਹਿਲੀ ਪੂਰਬ ਸੰਧਿਆ ਤੇ ਨਾਚ ਗਾਣੇ ਕਰਕੇ ਇਸ ਦਿਨ ਨੂੰ ਮਨਾਉਂਦੇ। ਪਰ ਗੁਰਮਤ ਦਾ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ। ਅੱਜ ਇੱਕ ਚੇਤ ਇਸਵੀ ਸੰਨ ਦੇ 14 ਮਾਰਚ 2024 ਦੇ ਮੁਤਾਬਕ ਖਾਲਸੇ ਦਾ ਨਮਾ ਨਾਨਕ ਸਾਹੀ ਸੰਮਤ 556 ਜਿਹੜਾ ਹੈ ਉਹ ਆਰੰਭ ਹੋਣ ਜਾ ਰਿਹਾ। ਮੈਂ ਇਸ ਨਾਨਕਸ਼ੈ ਸੰਮਤ 556 ਜੋ ਅੱਜ ਇੱਕ ਚੇਤਨੂ ਆਰੰਭ ਹੋ ਰਿਹਾ ਹੈ ਇਸ ਨਵੇਂ ਸਾਲ ਦੀਆਂ ਸਮੂਹੋ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿਨਾਂ। ਔਰ ਅਕਾਲ ਪੁਰਖੇ ਅੱਗੇ ਅਰਦਾਸ ਹੈ ਕਿ ਇਹ ਸਾਲ ਸਾਡੀ ਵਿਹੜਿਆਂ ਦੇ ਵਿੱਚ ਖੁਸ਼ੀਆਂ ਭਰ ਆਏ। ਅਸੀਂ ਨਾਮ ਬਾਣੀ ਨਾਲ ਜੁੜੀਏ। ਬਾਣੀ ਬਾਣੀ ਦੇ ਤਾਰਨੇ ਬਣੀਏ, ਖੱਡੇ ਬਾਟੇ ਦੀ ਪਹਲ ਚੱਕੀਏ, ਗੁਰੂ ਵਾਲੇ ਬਣੀਏ, ਗੁਰੂ ਨੂੰ ਜਪੀਏ। ਗੁਰੂ ਨੂੰ ਅੰਗ ਸੰਗ ਸਮਝੀਏ ਗੁਰੂ ਸਾਡੀ ਬੋੜੀ ਕਰੇ ਮੈਂ ਇੱਕ ਵਾਰੀ ਫੇਰ ਅੱਜ ਇੱਕ ਚੇਤ ਨੂੰ 9 ਸਾਲ ਦੀਆਂ ਸਮੂਹੋਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਨਾਨਕ ਸ਼ਾਹੀ ਸੰਬਤ 556 ਆਰੰਭ ਹੋਣ ਦੀਆਂ ਬਹੁਤ-ਬਹੁਤ ਵਧਾਈਆਂ ਦਿਨਾ ਵਾਹਿਗੁਰੂ